ਲੱਗ ਰਿਹਾ ਇਹ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹਨਾ, ਉਹ ਕੀ ਫੈਸਲਾ ਲੈਂਦੇ ਨੇ, ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ। ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ। ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ। ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ, ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ। ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ। ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ। ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ, ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ ਜੀ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ, ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ ਜੀ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ, ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ।
ਤਾਂ ਸੰਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਸੰਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਸੰਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ, ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ, ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ। ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ, ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ, ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ।
ਬਹੁਤ ਵਧੀਆ ਚੱਲ ਰਹੀ ਹੈ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ, ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ, ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ। ਦੇਖੋ, ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ ਵੈਸੇ, ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ ਵੈਸੇ, ਉਹਦੀ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10 10 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ, ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ ਵੈਸੇ, ਉਹ'ਚ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ। ਤਾਂ ਗੀਤ ਤਾਂ ਨਹੀਂ ਹੈ ਸਾਡਾ ਵੈਸੇ, ਉਹ'ਚ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰਦੇ ਹੋ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ?
ਹਾਂ, ਸਟੈਫ ਲੈਂਡਨ ਦੇ ਨਾਲ।
ਨਹੀਂ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ।
ਤਾਂ ਸੰਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹ'ਚ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ
ਹਾਂ, ਸਟੈਫ ਲੈਂਡਨ ਦੇ ਨਾਲ।
ਜੀ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ ਕਲੈਬ ਉਹਦੀ ਹੈਗੀ ਹੈ। ਉਹ ਗੀਤ ਉਹ ਕੁੜੀ ਦਾ ਹੈ, ਯੂਕੇ ਵਾਲੀ ਦਾ, ਸਟੈਫ ਲੰਡਨ ਦਾ, ਤਾਂ ਸੰਗੀਤ ਤਾਂ ਨਹੀਂ ਹੈ ਸਾਡਾ, ਵੈਸੇ ਉਹ'ਚ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ।
ਤੇ ਬਰਸੀ ਦਾ ਕੀ ਸਮਾਗਮ ਹੈ, ਕੀ ਅਪੀਲ ਕਰੋਗੇ?
ਬਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ। ਇਸ ਵਾਰ ਅਸੀਂ ਬਾਹਰੋਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ, ਕਿਉਂਕਿ ਵੋਟਾਂ ਦਾ ਟਾਈਮ ਹੈ ਅਤੇ 30 ਨੂੰ ਜਾਬਤਾ ਲੱਗ ਜੂਗਾ, ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਪਦੇ ਪਿੰਡ ਪੱਧਰ ਦਾ। ਸਹਿਜ ਪਾਠ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ, ਕੇਵਲ ਉਹਨਾਂ ਦਾ 10, 10, 10:30 ਵਜੇ ਭੋਗ ਪਾ ਕੇ ਸਮਾਪਤੀ ਕਰ।
ਬਾਕੀ ਸੰਗਤਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਿਹਾ ਵੀ ਬੇਟਾ, ਇਸ ਵਾਰ ਉਹਨੂੰ ਚਾਹੁਣ ਵਾਲੇ ਦੂਰ ਦੁਰਾਡੇ ਤੋਂ ਨਾ ਆਉਣ, ਇਹ ਕੇਵਲ ਅਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ। ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਸ਼ਾਇਦ ਇੱਧਰ ਹੋਰ ਵੀ ਕਈ ਪਿੰਡਾਂ 'ਚੋਂ ਮੈਨੂੰ ਮੈਸੇਜ ਆਏ ਨੇ, ਤਾਂ ਵੱਖ ਵੱਖ ਜਗ੍ਹਾ ਦੇ ਉੱਤੇ ਵੀ ਮਨਾਈ ਜਾ ਰਹੀ ਹੈ ਨਾ। ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣੀ ਅਰਦਾਸ ਆਪਣੀ ਕਰ ਸਕਦੇ ਆ। ਬਹੁਤ ਵਧੀਆ ਚੱਲ ਰਹੀ ਹੈ, ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ। ਅੱਗੇ ਲੋਕਾਂ ਦੇ ਦਿਲੋਂ ਦਿਮਾਗ ਦੀ ਗੱਲ ਹੈ ਨਾ, ਉਹ ਕੀ ਫੈਸਲਾ ਲੈਂਦੇ ਨੇ, ਅਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ।
ਅੰਕਲ, 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਬਰਸੀ ਵੀ ਹੈ, ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਰਿਹਾ?
ਸਿੱਧੂ ਦਾ ਗੀਤ ਆ ਰਿਹਾ
ਹਾਂ, ਸਟੈਫ ਲੈਂਡਨ ਦੇ ਨਾਲ।
ਜੀ, ਉਹ ਸਾਡਾ ਗੀਤ ਨਹੀਂ ਹੈ ਵੈਸੇ, ਉਹਦੇ 'ਚ ਉਹਦਾ।